ਅੱਛਾ, ਆਹ ਜਿਹੜੀ ਗੱਲ ਦੀਪ ਸਿੱਧੂ ਨੇ ਆਖੀ ਹੈ ਨਾ, ਇਹੋ ਗੱਲ ਸਾਡੇ ਗੁਰੂਆਂ ਨੇ ਵੀ ਆਖੀ ਸੀ। ਆ ਪਹਿਲਾਂ ਮਾੜੀ ਜਿਹੀ ਦੀਪ ਸਿੱਧੂ ਦੀ ਗੱਲ ਸੁਣਿਓ।
ਭੈਣ ਚੋਦ ਐਡਾ ਕਲੰਨਾਂ ਦਾ ਦੇਸ਼ ਆ ਯਾਰ ਇਹ ਹਿੰਦੁਸਤਾਨ, ਪਰ ਮੈਨੂੰ ਸਮਝ ਨਹੀਂ ਆਉਂਦੀ ਜਨਤਾ ਨੂੰ ਸਮਝਾਇਆ ਕਿਵੇਂ ਜਾ ਸਕਦਾ ਯਾਰ। ਕੋਈ ਜਾਗਰੂਕਤਾ ਹੀ ਨਹੀਂ ਹੈ ਯਾਰ ਇਹਨਾਂ ਨੂੰ, ਸਾਲਿਆਂ ਨੂੰ, ਕਲੰਨਾਂ ਨੂੰ ਸਮਝ ਹੀ ਨਹੀਂ ਆ ਰਹੀ ਕੀ ਕਰੀ ਜਾਂਦੇ ਆ।
ਇਹੋ ਹੀ ਗੱਲ ਸਾਡੇ ਗੁਰੂਆਂ ਨੇ ਵੀ ਆਖੀ ਸੀ ਜਿਹੜੀ ਗੱਲ ਦੀਪ ਸਿੱਧੂ ਨੇ ਆਖੀ ਆ, ਕਿਉਂਕਿ ਅਸੀਂ ਨਹੀਂ ਸੁਧਰ ਸਕਦੇ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਬਦ ਆਉਂਦੇ ਆ, ਕਈ ਕਥਾਵਾਚਕਾਂ ਤੋਂ ਵੀ ਅਸੀਂ ਸੁਣਦੇ ਆ, ਗੁਰੂਆਂ ਨੇ ਇਹੋ ਹੀ ਆ ਟਾਈਮ ਦੇ ਹਿਸਾਬ ਨਾਲ ਜਿਹੜਾ ਵਾ ਉਹ ਸ਼ਬਦ ਬਦਲ ਗਏ ਆ, ਬੋਲੀ ਬਦਲ ਗਈ ਆ। ਉਸ ਟਾਈਮ ਗੁਰੂਆਂ ਨੇ ਕੀ ਆਖਿਆ ਸੀ? ਮੂਰਖ। ਇਹ ਮੂਰਖ ਇਹ ਭਾਰਤ ਦੇ ਲੋਕਾਂ ਵਾਸਤੇ ਸ਼ਬਦ ਵਰਤਿਆ ਗਿਆ, ਕਿਉਂਕਿ ਅਸੀਂ ਆਪਸ ਵਿੱਚ, ਅਸੀਂ ਸਿਰਫ ਆਪਸ ਦੇ ਵਿੱਚ ਝਗੜੀ ਜਾਂਦੇ ਹਾਂ। ਉਹ ਸਰਕਾਰਾਂ ਸਾਡਾ ਇਹੋ ਹੀ ਝਗੜੇ ਦਾ ਜਿਹੜਾ ਨਾ ਉਹ ਫਾਇਦਾ ਲਈ ਜਾਂਦੀਆਂ। ਪਰ ਲੇਕਿਨ ਸਾਡੇ ਕੋਲ ਲਿਖਤੀ ਰੂਪ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਆ, ਅਸੀਂ ਉਹਨਾਂ 'ਤੇ ਗੌਰ ਨਹੀਂ ਕਰਦੇ, ਅਸੀਂ ਉਹਨਾਂ ਨੂੰ ਨਹੀਂ ਪੜ੍ਹਦੇ, ਅਸੀਂ ਬਾਬੇ ਨਾਨਕ ਦੇ ਫਲਸਫੇ ਨੂੰ ਨਹੀਂ ਜਾਣਦੇ। ਅਸੀਂ ਸਿਰਫ ਤੇ ਸਿਰਫ ਕੀ ਆ, ਪੁਜਾਰੀ ਨੇ ਗੁਰੂ ਨਾਨਕ ਦੇਵ ਜੀ ਨੂੰ, ਗੁਰੂਆਂ ਨੂੰ ਸ਼ਕਤੀਆਂ ਦੇ ਨਾਲ ਜੋੜ ਕੇ ਰੱਖ ਦਿੱਤਾ ਤੇ ਅਸੀਂ ਉਹੋ ਹੀ ਚੀਜ਼ਾਂ ਮੰਨਣ ਡਏ ਆ। ਯਾਰ ਉਹ ਵੀ ਆਮ ਇਨਸਾਨ ਸੀ, ਉਹਨਾਂ ਦੇ ਵੀ ਮਾਂ ਦੇ ਢਿੱਡੋਂ ਜਨਮ ਲਿਆ ਹੋਇਆ, ਉਹ ਕੋਈ ਪ੍ਰਗਟ ਨਹੀਂ ਸੀ ਹੋਏ। ਜਿੱਦਾਂ ਹਿੰਦੂਆਂ ਦੇ ਦੇਵੀ ਦੇਵਤੇ ਪ੍ਰਗਟ ਹੁੰਦੇ ਆ ਨਾ, ਉਹ ਪ੍ਰਗਟ ਨਹੀਂ ਸੀ ਹੋਏ। ਰਾਹ ਇੱਕੋ ਹੀ ਆ ਆਉਣ ਦਾ ਇਸ ਧਰਤੀ ਤੇ, ਮਾਂ ਦੇ ਗਰਭ ਦੇ ਵਿੱਚੋਂ ਹੋ ਕੇ ਆਉਣਾ। ਇਹਨਾਂ ਚੀਜ਼ਾਂ ਨੂੰ ਸਮਝੋ। ਉਹ ਉਸ ਟਾਈਮ ਦੇ ਕ੍ਰਾਂਤੀਕਾਰੀ ਸੀ, ਜਿੱਦਾਂ ਇਸ ਟਾਈਮ ਦੇ ਕ੍ਰਾਂਤੀਕਾਰੀ ਹੁਣ ਲੋਕ ਆ। ਦੀਪ ਸਿੱਧੂ, ਮੂਸੇ ਵਾਲਾ ਸੀ ਵੀ ਜਿਹੜੇ ਸਰਕਾਰਾਂ ਦੇ ਖਿਲਾਫ ਗੱਲ ਕਰਦੇ ਸੀ, ਲੇਕਿਨ ਅਸੀਂ ਉਹਨਾਂ ਗੁਰੂਆਂ ਨੂੰ ਪੂਜੀ ਜਾਂਦੇ ਹਾਂ। ਉਸੇ ਪੁਜਾਰੀ ਨੇ, ਉਸੇ ਸਰਕਾਰਾਂ ਨੇ ਸਾਨੂੰ ਝੂਠੀਆਂ ਕਹਾਣੀਆਂ ਸੁਣਾ ਸੁਣਾ ਕੇ, ਆਪਣੇ ਕੋਲੋਂ ਲਿਖ ਲਿਖ ਕੇ ਤੇ ਸਾਡੇ ਅੱਗੇ ਰੱਖ ਦਿੱਤੀਆਂ ਤੇ ਅਸੀਂ ਉਸੇ ਕਹਾਣੀਆਂ ਨੂੰ ਸੱਚ ਮੰਨਣ ਲੱਗ ਪਏ, ਸੱਚ ਮੰਨ ਕੇ ਅਸੀਂ ਪੂਜਾ ਕਰਨ ਲੱਗ ਪਏ। ਯਾਰ ਇੱਕ ਕਿਤਾਬ ਆ, ਇੱਕ ਕਿਤਾਬ ਆ, ਬੱਚਾ ਸਕੂਲੇ ਪੜ੍ਹਦਾ, ਅਗਰ ਉਹਦੇ ਵਿੱਚੋਂ ਕੁਛ ਪੜ੍ਹੇਗਾ ਤੇ ਫੇਰ ਹੀ ਕੁਛ ਸਿੱਖੇਗਾ, ਫੇਰ ਹੀ ਅੱਗੇ ਪਹੁੰਚੇਗਾ, ਆਪਣੇ ਰੋਟੀ ਪਾਣੀ ਦਾ ਜੁਗਾੜ ਫੇਰ ਹੀ ਕਰੇਗਾ। ਲੇਕਿਨ ਉੱਦਾਂ ਤਾਂ ਨਹੀਂ। ਤੇ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੁਮਾਲੇ ਪਾ ਕੇ ਢੱਕ ਕੇ ਰੱਖਿਆ ਹੋਇਆ, ਅਸੀਂ ਮੂਰਤੀ ਦੀ ਤਰ੍ਹਾਂ ਪੂਜੀ ਜਾਵਾਂਗੇ, ਕੰਮ ਤਾਂ ਮੂਰਤੀ ਦਾ ਲੈ ਰਹੇ ਨਾ, ਦੱਸ ਕੀ ਰਹੇ ਆ ਸਾਨੂੰ?
ਇੱਕੋ ਹੀ ਗੁਰਬਾਣੀ ਬਸ ਹਰ ਰੋਜ਼। ਕਿੰਨੀ ਕੁ ਵਾਰੀ ਇੱਕ ਚੀਜ਼ ਨੂੰ ਸੁਣੋਗੇ? ਕੋਈ ਇਹਨਾਂ ਨੂੰ ਕਹੋ ਕੋਈ ਨਵੀਂ ਗੱਲ ਦੱਸੋ ਨਾ, ਜਿੱਦਾਂ ਸੰਤ ਕਬੀਰ ਜੀ ਨੇ ਨਵੀਆਂ ਗੱਲਾਂ ਲਿਖੀਆਂ ਪੁਜਾਰੀ ਦੇ ਖਿਲਾਫ, ਆਪਣੇ ਕੋਲੋਂ ਲਿਖਿਆ, ਉਹਨਾਂ ਨੂੰ ਗਿਆਨ ਸੀ। ਗੁਰੂ ਰਵਿਦਾਸ ਜੀ ਨੇ ਆਪਣੇ ਕੋਲੋਂ ਲਿਖੀਆਂ ਵੀ ਇੱਦਾਂ ਨਹੀਂ ਇੱਦਾਂ ਹੋਣਾ ਚਾਹੀਦਾ, ਉਹਨਾਂ ਨੂੰ ਗਿਆਨ ਹੋਇਆ ਸੀ। ਬਾਬੇ ਨਾਨਕ ਨੇ ਆਪਣੇ ਕੋਲ ਲਿਖਿਆ, ਲੇਕਿਨ ਅਸੀਂ ਪੜ੍ਹਦੇ ਤਾਂ ਹੈ ਬਾਬੇ ਨਾਨਕ ਨੂੰ, ਲੇਕਿਨ ਅਸੀਂ ਗੌਰ ਨਹੀਂ ਕਰਦੇ। ਅਸੀਂ ਸਮਝ ਲੈਂਦੇ ਇਹੋ ਹੀ ਆ, ਸਵੇਰੇ ਰੋਜ਼ ਜਪਜੀ ਸਾਹਿਬ ਪੜ੍ਹਿਆ ਤੇ ਬਸ ਖਰੇ ਸ਼ਕਤੀਆਂ ਪੈਦਾ ਹੋ ਜਾਣੀਆਂ ਸਾਡੇ ਵਿੱਚ। ਲੇਕਿਨ ਨਹੀਂ, ਕੋਈ ਸ਼ਕਤੀ ਨਹੀਂ ਇੱਦਾਂ ਦੀ ਹੈਗੀ ਵੀ ਜਿਹੜੀ ਸਾਡੇ ਵਿੱਚ ਅਗਰ ਜੇ ਹਵਾ ਵਗਣੀ ਆ ਉਹ ਤੈਨੂੰ ਇਕੱਲੇ ਨੂੰ ਨਹੀਂ ਲੱਗਣੀ, ਉਹ ਸਾਰਿਆਂ ਨੂੰ ਲੱਗਣੀ ਆ। ਜੋ ਕੁਦਰਤ ਦੇ ਨਿਯਮ ਆ ਉਹ ਸਾਰਿਆਂ ਵਾਸਤੇ ਸਾਂਝੇ ਆ, ਲੇਕਿਨ ਅਸੀਂ ਆਪਣੇ ਆਪ ਨੂੰ ਇੱਕ ਦੂਜੇ ਨਾਲੋਂ ਵੱਖੋ ਵੱਖ ਸਮਝਣ ਡਏ ਆ। ਕਿਉਂ? ਹਰ ਬੰਦਾ ਇਨਸਾਨ ਆ, ਕਿਉਂ ਜਾਤਾਂ ਪਾਤਾਂ ਦੇ ਵਿੱਚ ਅਸੀਂ ਵੰਡੇ ਹੋਏ ਆ? ਇਹ ਸਾਡੀ ਫਸਲਾਂ ਦੀ ਲੜਾਈ ਨਹੀਂ, ਦੀਪ ਸਿੱਧੂ ਕਹਿੰਦਾ ਮਰ ਗਿਆ ਇਹੋ ਵੀ ਇਹ ਸਾਡੀ ਨਸਲਾਂ ਦੀ ਲੜਾਈ ਆ। ਯਾਰ ਜੇ ਸਾਡੀਆਂ ਨਸਲਾਂ ਹੀ ਨਾ ਬਚੀਆਂ ਤਾਂ ਅਸੀਂ ਫਸਲਾਂ ਨੂੰ ਕੀ ਕਰਨਾ? ਸਰਕਾਰਾਂ ਡਾਢੀਆਂ, ਅੱਜ ਤੱਕ ਤੁਸੀਂ ਦੱਸੋ ਵੀ ਜਿਉਂ ਸੰਤ ਕਬੀਰ ਤੋਂ ਬਾਅਦ ਅੰਦੋਲਨ ਸ਼ੁਰੂ ਹੋਇਆ ਤੇ ਅਸੀਂ ਸਿਰਫ ਫੜੀਆਂ ਮਾਰ ਦਿੰਦੇ ਹਾਂ ਗੀਤਾਂ ਵਿੱਚ ਜਾਂ ਉੱਦਾਂ ਵੀ ਪੰਜਾਬ ਕਦੀ ਝੁਕਿਆ ਨਹੀਂ, ਪੰਜਾਬ ਕਦੀ ਹਰਿਆ ਨਹੀਂ। ਅੱਜ ਤੱਕ ਤੁਸੀਂ ਦੱਸੋ ਵੀ ਜਿੱਤ ਕਿਹੜੀ ਹੋਈ ਆ ਸਾਡੀ? ਅੱਜ ਤੱਕ ਕੋਈ ਵੀ ਦੱਸੋ ਵੀ ਜਿੱਤੇ ਆ ਅਸੀਂ। ਅਸੀਂ ਇੱਕ ਮਾਰਿਆ ਨਾ, ਉਹਨਾਂ ਨੇ ਸਾਡੇ ਲੱਖਾਂ ਮਾਰੇ ਆ। ਤੇ ਕਿੰਨਾ ਕੁ ਚਿਰ ਹੋਰ ਅਸੀਂ ਇੱਦਾਂ ਦਾ ਘਾਣ ਕਰਵਾਈ ਜਾਵਾਂਗੇ? ਇਹ ਕੰਮ ਜਿਹੜੇ ਆ ਨਾ ਜਿੱਤਾਂ ਹਾਰਾਂ, ਇਹ ਸਿਰਫ ਏਕੇ ਨਾਲ ਹੋਣੀਆਂ, ਕਿਉਂਕਿ ਜੇ ਹਜੂਮ ਲੋਕਾਂ ਦਾ ਹੋਏਗਾ ਨਾ, ਲੋਕ ਇਕੱਠੇ ਹੋਣਗੇ ਤੇ ਹਰ ਸ਼ੈ ਜਦੋਂ ਬੰਦ ਹੋਏਗੀ ਨਾ ਤੇ ਫੇਰ ਇਹੋ ਚੀਜ਼ਾਂ, ਫੇਰ ਸਰਕਾਰਾਂ ਨੇ ਝੁਕਣਾ। ਨਹੀਂ ਤੇ ਜਿੱਦਾਂ ਪਹਿਲਾਂ ਤੋਂ ਹੁੰਦਾ ਆ ਰਿਹਾ, ਜੋ ਸਾਡੇ ਬਜ਼ੁਰਗਾਂ ਨਾਲ ਹੋਇਆ ਉੱਦਾਂ ਹੀ ਹੁਣ ਸਾਡੇ ਨਾਲ ਹੋਈ ਜਾਣਾ, ਗਾਂਹ ਸਾਡੇ ਬੱਚਿਆਂ ਨਾਲ ਵੀ ਉਹੀ ਕੰਮ ਹੋਈ ਜਾਣਾ। ਤੁਸੀਂ ਆਪਣੇ ਵਾਸਤੇ ਜੀਂਦੇ ਆ ਸਿਰਫ, ਆਉਣ ਵਾਲੀਆਂ ਨਸਲਾਂ ਦੇ ਬਾਰੇ ਵੀ ਸੋਚੋ। ਅਸੀਂ ਇਸ ਧਰਤੀ 'ਤੇ ਆਏ ਆ ਨਾ ਜੇ, ਇਹਨੂੰ ਸਵਰਗ ਬਣਾਉਣ ਆਏ ਆ, ਅੱਗੇ ਜਾ ਕੇ ਕਿਤੇ ਨਰਕ ਨੁਰਕ ਨਹੀਂ ਗਾ। ਇਹ ਸਿਰਫ ਤੇ ਸਿਰਫ ਸਾਰਾ ਕੁਛ ਇੱਥੇ ਹੀ ਆ, ਸਵਰਗ ਨਰਕ ਜੋ ਵੀ ਹੈਗਾ।
ਕੋਸ਼ਿਸ਼ ਕਰੀਏ ਅਸੀਂ ਇਸ ਧਰਤੀ ਨੂੰ ਸਵਰਗ ਬਣਾਈਏ, ਲੇਕਿਨ ਅਸੀਂ ਜੋ ਕੁਛ ਹੈਗਾ ਅਸੀਂ ਦਵਾਈਆਂ ਦੇ ਨਾਲ ਜਲਦੀ ਅਮੀਰ ਹੋਣ ਦੀ ਵਜ੍ਹਾ ਨਾਲ ਅਸੀਂ ਬਸ ਜਿਹੜੀ ਚੀਜ਼ ਦੇਖੀ ਆ, ਕਿਸੇ ਚੀਜ਼ ਦਾ ਬੈਨਰ ਲੱਗ ਗਿਆ ਜਾਂ ਕਿਸੇ ਚੀਜ਼ ਦੀ ਟੀਵੀ 'ਤੇ ਮਸ਼ਹੂਰੀ ਦੇਖ ਲਈ ਆ, ਅਸੀਂ ਉਸ ਚੀਜ਼ ਦੇ ਮਗਰ ਭੱਜਣ ਲੱਗ ਪੈਂਦੇ ਹਾਂ। ਕੁਛ ਆਪਣੇ ਦਿਮਾਗ ਤੋਂ ਵੀ ਥੋੜ੍ਹਾ ਜਿਹਾ ਕੰਮ ਲਿਆ ਕਰੋ ਯਾਰ। ਠੀਕ ਆ, ਜਾਤਾਂ ਪਾਤਾਂ 'ਤੇ ਤੁਸੀਂ ਲੜਨ ਡਏ ਆ, ਆਂਢ ਗੁਆਂਢ ਤੁਹਾਡੀ ਨਹੀਂ ਬਣਦੀ, ਲੇਕਿਨ ਜਦੋਂ ਇੱਦਾਂ ਦੇ ਕੋਈ ਮਸਲੇ ਹੁੰਦੇ ਆ, ਰੋਟੀ ਤਾਂ ਹਰੇਕ ਨੇ ਖਾਣੀ ਆ। ਉਹ ਗਰੀਬ ਦਾ ਮਸਲਾ ਵੀ ਉਹ, ਕੱਪੜਾ ਉਹਨੇ ਵੀ ਪਾਉਣਾ, ਸਾਰਾ ਕੁਛ ਉਹਨੇ ਕਰਨਾ, ਅਮੀਰ ਨੇ ਵੀ ਉਹੋ ਹੀ ਕਰਨਾ ਵਾ, ਲੇਕਿਨ ਹੱਕ ਹਰੇਕ ਦੇ ਮਾਰਨ ਡਈ ਆ ਸਰਕਾਰ। ਕੋਈ ਕਿਸਾਨਾਂ ਦਾ ਹੱਕ ਇਕੱਲਾ ਨਹੀਂ ਮਾਰਨ ਡਈ, ਕਿਸਾਨ ਤਾਂ ਫੇਰ ਵੀ ਠੀਕ ਠਾਕ ਆ ਬਿਲਕੁਲ। ਉਹ ਘਰ ਦੇਖੋ ਨਾ ਜਿਨ੍ਹਾਂ ਘਰਾਂ ਦੇ ਵਿੱਚ ਹਜੇ ਤੱਕ ਲਾਈਟ ਵੀ ਕੋਈ ਨਹੀਂ ਗੀ, ਜਿਨ੍ਹਾਂ ਘਰਾਂ ਦੇ ਵਿੱਚ ਟਾਈਮ ਦੇ ਟਾਈਮ ਰੋਟੀ ਖਾਣ ਨੂੰ ਵੀ ਨਹੀਂ ਲੱਭਦੀ।